ਕਿੱਥੋਂ ਆਏ ਬੱਕਰੋ? ਗੁਰਦਾਸਪੁਰ ਤੋਂ। ਪਿੰਡ ਦਾ ਨਾਮ ਕੋਈ?
ਮਾੜੀ ਟਾਂਡਾ।
ਮਾੜੀ ਟਾਂਡਾ। ਇਹ ਬਿਮਾਰ ਕੌਣ ਰਹਿੰਦਾ ਪੁੱਤ ਓਏ? ਤੂੰ ਰਹਿੰਦੀ ਹੈ, ਦਬਾਅ ਤੈਨੂੰ ਪੈਂਦਾ ਪੁੱਤ ਹੈ। ਠੀਕ ਹੈ। ਇਹ ਮੋਢਿਆਂ ਦੇ ਵਜਨ ਤੇਰੇ ਰਹਿੰਦੇ ਪੁੱਤ ਓਏ। ਇਹ ਪਾਉਣ ਦਾ ਰੰਗ ਤੈਨੂੰ ਬਣਦਾ ਪੁੱਤ ਓਏ।
ਹਾਂਜੀ, ਚਿਹਰਾ ਬਦਲ ਜਾਂਦਾ।
ਚਿਹਰਾ ਬਦਲ ਜਾਂਦਾ, ਖੇਡਣ ਨੂੰ ਜੀ ਕਰਦਾ ਬੱਕਰਾ ਓਏ ਹੈ। ਇਹ ਰਾਣੀ ਰਾਣੀ ਕਿਹਦਾ ਨਾਮ ਆ? ਰਾਜ ਜਾਂ ਰਾਣੀ ਕੌਣ ਹੈ? ਤੇਰੇ ਮਾਮੇ ਦੀ ਕੁੜੀ ਹੈ। ਚੱਲ ਪੁੱਤ ਓਏ।
ਉਹਦਾ
ਮੈਨੂੰ ਪਾਰ ਲਗਾ ਦੇ ਵੇ ਬਾਬਲਾ ਵੀ ਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲਗਾ ਦੇ ਵੇ ਬਾਬਲਾ ਵੀ ਤਾਂ ਤੇਰੀਆਂ ਕਰਦੀ, ਮੈਨੂੰ ਪਾਰ ਲਗਾ ਦੇ ਵੇ ਬਾਬਲਾ ਵੀ ਤਾਂ ਤੇਰੀਆਂ ਕਰਦੀ।
ਚੱਜ ਨਾਲ ਦੱਸ।
ਇਹ ਗੁਰੂ ਘਰ ਨੂੰ ਮੰਨਦੇ ਪੁੱਤ ਓਏ, ਜੋਤ ਲਾਉਂਦੇ ਹੋ। ਇੱਕ ਐਂ ਦੱਸਿਓ ਮੈਨੂੰ, ਇਹ ਸ਼ਹੀਦਾਂ ਦੇ ਗੁਰੂ ਘਰ ਕਿਤੇ ਜਾਂਦੇ ਤੇ ਸੇਵਾ ਕਰਨ ਪੁੱਤ ਓਏ? ਦਸਵੀਂ ਮੰਨਦੇ ਹੋ?
ਅਸੀਂ ਇਹ ਵੱਖਰੇ ਆ, ਪਰ ਅਸੀਂ ਬਾਬੇ ਦੀਪ ਸਿੰਘ ਦੇ ਮੰਨਦੇ।
ਇਹ ਪਿੱਛੋਂ ਮੰਨਦੇ ਆ ਨੇ ਪੁੱਤ ਓਏ, ਹੁਣ ਦੀ ਹੁਣ ਦੀ ਆਦੀ ਨਹੀਂ ਇਹ।
ਅਸੀਂ ਮਾਤਾ ਨੂੰ ਮੰਨਦੇ।
ਉਹ ਤਾਂ ਮਾਤਾ ਵੈਸ਼ਨੋ ਦਾ ਜੋਤ ਲਾ ਰਹੇ ਪੁੱਤ, ਉਹ ਤਾਂ ਅਲੱਗ ਆ। ਇਹ ਗੁਰੂ ਘਰ ਦੀ ਜਾਂ ਆਪਣਾ ਦਸਵੀਂ ਵਾਲੇ ਤੇ ਉੱਥੇ ਕੌਣ ਜਾਂਦਾ ਸੀ ਪੁੱਤ ਓਏ?
ਬਾਬਾ ਬਾਲਮੀਕ ਜੀ ਤੇਲ ਪਾ ਦਿੰਦੇ।
ਉਹ ਅਲੱਗ ਚੀਜ਼ ਆ ਪੁੱਤ
ਉਹ ਅਲੱਗ ਚੀਜ਼ ਆ।
ਹੈ। ਤੇ ਇੱਕ ਮਾਤਾ ਦੇ ਵਰਤ ਕੌਣ ਰੱਖਦਾ ਸੀ ਪੁੱਤ ਓਏ?
ਮੇਰੀ ਮਾਤਾ ਮਾਤਾ
ਤੁਹਾਡੀ ਮਾਤਾ, ਠੀਕ ਹੈ। ਇਹ ਥੋਤੋਂ ਇਲਾਵਾ ਹੋਰ ਨੂੰ ਕਿਸੇ ਨੂੰ ਝੂਟਾ ਪੈਂਦਾ ਸੀ ਇਹ? ਇਹ ਕਰੋਚ ਕੌਣ ਰਹਿੰਦਾ ਸੀ ਪੁੱਤ ਓਏ? ਸਿਰ ਕਿਹਦਾ ਹੋਣ ਲੱਗ ਜਾਂਦਾ ਸੀ ਇਹ?
ਕੁੜੀ ਮੇਰੀ ਦਾ।
ਕੁੜੀ ਦਾ। ਚੱਲ ਪੁੱਤ ਓਏ।
ਬਾਬਾ ਕਿਲੇ ਵਾਲਿਆ ਕਿਉਂ ਡੇਰਾ ਲਾਇਆ,
ਤਾਂ ਮੈਂ ਕਿਹਾ ਸੀ ਅਲੱਗ ਅਲੱਗ ਹੋਇਓ।
ਕਿਉਂ ਡੇਰਾ ਲਾਇਆ,
ਆਹ ਚੀਜ਼ ਕਿਹਦੀ ਫੜੀ ਹੋਈ ਆ ਪੁੱਤ ਓਏ?
ਮੇਰਾ ਪੇਟ ਦਰਦ ਕਰਦਾ।
ਤੁਹਾਡੇ ਹੀ ਕਰਦਾ ਹੈ, ਠੀਕ ਹੈ, ਠੀਕ ਹੈ। ਇੱਕ ਆ ਬਾਂਹ ਦੇ ਵਿੱਚ ਇੱਥੇ ਆਹ ਚੀਜ਼ 'ਚ ਦਰਦ ਮਾਰਦਾ ਪੁੱਤ ਓਏ? ਮਾਰਦਾ ਨਾ? ਇਹ ਮਰਨ ਦੀ ਧਮਕੀ ਕੌਣ ਦਿੰਦਾ ਪੁੱਤ ਓਏ? ਬੋਲੀ ਚੱਲ ਸੱਚ ਬਸ, ਜੋ ਹੈਗਾ ਤਾਂ ਉਹ ਸੱਚ।
ਤੁਹਾਡੇ ਤੁਹਾਡਾ ਗਾਣਾ ਹਾਂ ਲੈ ਫੜਾ ਉਹੀ ਤਾਂ।
ਇਹਨਾਂ ਦਾ ਹੋ ਰਿਹਾ।
ਤੂੰ ਹੀ ਕਹਿੰਦੀ ਆ ਪੁੱਤ ਓਏ ਵੀ ਮੈਂ ਮਰ ਜੂੰਗੀ। ਐ ਹੱਥ 'ਚ ਫੜਾ ਦੇ ਪੁੱਤ, ਕੀ ਕਰਨਾ?
ਇਹ ਮਾਈਕ ਫੜ ਕੇ।
ਮਰਨ ਦੀ ਕੋਸ਼ਿਸ਼ ਥੋਨੇ ਕਰੀ, ਤੂੰ ਹੀ ਕਰਦੀ ਆ ਪੁੱਤ ਓਏ? ਕਰੀ ਮੈਂ ਤਿੰਨ ਵਾਰ ਐਂ ਆ ਕਹਿ ਕੀ ਕਹਿੰਦੀ ਆ ਇਹ?
ਮਾਈ ਅੱਜ ਕੇ ਬਾਬਾ ਮੇਰੇ ਤੇ ਪੱਲਾ, ਮਾਈ ਅੱਜ ਕੇ ਬਾਬਾ ਮੇਰੇ ਤੇ ਪੱਲਾ, ਪੀਰਾ ਮੈਂ ਤਾਂ ਖੈਰ ਮੰਗਦੀ, ਖੈਰ ਮੰਗਦੀ, ਮੈਂ ਤਾਂ ਖੈਰ ਮੰਗਦੀ, ਬਾਬਾ ਮੇਰੇ ਤੋਂ ਖੈਰ ਮੰਗਦੀ, ਪੀਰਾ ਮੈਂ ਤੋਂ ਖੈਰ ਮੰਗਦੀ, ਪੀਰਾ ਮੈਂ ਖੈਰ ਮੰਗਦੀ। ਜਿਨ੍ਹਾਂ ਦੇ ਨਾਲ ਬਾਬਾ ਦੁਨੀਆ ਦੇ ਰੋਲੀਆਂ, ਸਾਡੇ ਵਾਲੀ ਦੱਸ ਕਦ ਰੱਖੀਆਂ ਤੂੰ ਮੇਰੀਆਂ, ਸਾਡੀ ਵਾਲੀ ਦੱਸ ਬਾਬਾ ਰੱਖੀਆਂ ਤੇ ਮੇਰੀਆਂ।
ਇਹ ਤੁਹਾਡੇ ਕੋਈ ਨਾਲ ਵਾਲੀ ਮਰ ਲਈ?
ਹਾਂਜੀ।
ਤੁਹਾਡੇ ਨਾਲ ਵਾਲੀ ਕੋਈ ਮਰੀ ਆ ਪੁੱਤ ਓਏ? ਤੈਨੂੰ ਗੱਲ ਸੱਚ ਕਵਾਂਗਾ
ਹਾਂਜੀ।
ਕਿ ਜਦੋਂ ਪੜ੍ਹਦੀ ਹੁੰਦੀ ਸੀ ਪੁੱਤ, ਉਹਦੇ ਨਾਲ ਵਾਲੀ ਕੋਈ ਸਹੇਲੀ ਮਰ ਲਈ?
ਸਹੇਲੀਆਂ ਤਾਂ ਬਾਬਾ ਜੀ ਕਈ ਪੜ੍ਹਦੀਆਂ, ਹੁਣ ਪਤਾ ਨੀ।
ਮਰੀ ਆ? ਹਾਂ ਜਾਂ ਨਾ ਬਸ।
ਨਹੀਂ।
ਇਹ ਪੁੱਤ ਬਿਮਾਰ ਤੂੰ ਹੁਣ ਤੋਂ ਨਹੀਂ, ਪਹਿਲਾਂ ਤੋਂ ਹੀ ਆ। ਸੱਚ ਆ ਕਿ ਝੂਠ ਆ? ਇਹ ਕੁਮਾਰੀ ਹੁੰਦੀ ਆ, ਬਿਮਾਰ ਦੀ ਪੁੱਤ ਓਏ।
ਨਹੀਂ ਸੱਚ। ਦਰਦਾਂ ਨਿਕਲਦੀਆਂ ਸਰੀਰ 'ਚ।
ਐਦਾਂ ਦੀਆਂ ਹੈ, ਹੱਥ ਪੈਰ ਉਦੋਂ ਵੀ ਮੁੜਦੇ ਤੇ ਮੁੜਦੇ ਤੇ ਕਹਿ ਕੀ ਜਾਂਦੀ ਆ ਇਹ?
ਹਾਂਜੀ। ਹਾਂਜੀ। ਹਾਂਜੀ।
ਓਏ ਤੇਰੀ ਹਵੇਲੀ ਤੇਰੀ ਦਿਸਦੀ ਦੂਰ ਤੋਂ, ਹਵੇਲੀ ਤੇਰੀ ਦਿਸਦੀ ਦੂਰ ਤੋਂ, ਹਵੇਲੀ ਤੇਰੀ ਦਿਸਦੀ ਦੂਰ ਤੋਂ, ਹਵੇਲੀ ਤੇਰੀ ਦਿਸਦੀ ਦੂਰ ਤੋਂ।
ਉਦੋਂ ਵੀ ਕੋਈ ਫਾਂਡੇ ਫੁੰਡੇ ਕਰਾਏ ਨਹੀਂ, ਕੋਈ ਸਮਝ ਨਹੀਂ ਆਈ ਪੁੱਤ ਕਿਸੇ ਦੇ ਵੀ ਕੌਣ ਆਏ। ਦਵਾਈਆਂ ਲਈਆਂ ਤਾਂ ਸੈੱਟ ਕੁਛ ਵੀ ਨਹੀਂ ਹੋਇਆ ਪੁੱਤ ਓਏ।
ਦਵ ਹਾਂਜੀ, ਦਵਾਈ ਬਹੁਤ ਖਾਂਦੀ ਆ ਪਰ ਫਰਕ ਨਹੀਂ ਪੈਂਦਾ।
ਜਾਂਦੀ ਜਾਂਦੀ ਰਸਤੇ 'ਚ ਐ ਗਿਰ ਜਾਂਦੀ ਸੀ ਪੁੱਤ ਓਏ।
ਹਾਂਜੀ।
ਐਦਾਂ ਜੀ ਹੁਣ ਐ ਹੋ ਗਿਆ ਵੀ ਬਾਬਾ ਮੇਰੇ ਪਰਦੇ ਖੋਲ ਰਿਹਾ, ਕਹਿੰਦੀ ਬੱਚਾ ਨਹੀਂ ਪੜਦਾ। ਪਹਿਲਾਂ ਪੁੱਤ ਤੇਰੇ ਬਾਰੇ ਦੱਸਦਾ ਹੁਣ ਮੈਂ। ਸੈੱਟ ਹੋ ਜੇ ਪੁੱਤ ਓਏ। ਇਹ ਰੋਗ ਵੀ ਅੱਜ ਤੋਂ ਘੱਟੋ ਘੱਟ ਦਸ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ ਸਾਲ ਪੁਰਾਣਾ ਰੋਗ ਆ ਪੁੱਤ ਓਏ।
ਹਾਂਜੀ।
ਐਵੇਂ ਆ, ਐਵੇਂ ਆ, ਕਹਿ ਕੀ ਜਾਂਦੀ ਆ ਇਹ?
ਹੋ ਤੇਰੇ ਅੰਦਰ ਤੇ ਮੈਂ ਕਿਸੇ ਕੋਈ ਤੋੜਨਾ, ਤੇਰੇ ਅੰਦਰ ਤੇ ਮੈਂ ਕਿਸੇ ਕੋਈ ਤੋੜਨਾ, ਤੇਰੇ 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 ਖਾਲੀ ਸਾਨੂੰ ਮੋੜਨਾ, ਤੇਰੇ ਤੇਰੇ ਖਾਲੀ ਸਾਨੂੰ ਮੋੜਨਾ।
ਕ੍ਰੋਧ ਤੈਨੂੰ ਚੜਦਾ ਪੁੱਤ ਵੀ ਮਾਰਦਾ ਜਾਂ ਮਰ ਜਾ ਕਿਸੇ ਨੂੰ
ਮੇਰੇ ਘਰ ਵਾਲੇ ਨੂੰ। ਘਰ ਵਾਲੇ ਨੂੰ।
ਹੈ ਵੀ ਜਾਂ ਮਰ ਜਾ ਜਾਂ ਮਾਰਦਾ, ਐਦਾਂ ਹੀ ਆ ਹੈ।
ਘਰ ਵਾਲੇ ਨੂੰ। ਹਾਂਜੀ। ਹਾਂਜੀ।
ਠੀਕ ਹੈ। ਇੱਕ ਸੰਤਾਂ ਨੂੰ ਕੌਣ ਮੰਨਦਾ ਸੀ ਪੁੱਤ ਓਏ? ਤੁਸੀਂ ਬੋਲੀ ਜਾਓ, ਤੁਹਾਡੇ ਵੀ ਸਮਝ ਆ ਰਿਹਾ, ਤੁਸੀਂ ਨਾਲ ਹੀ ਹੋ।
ਮੇਰੇ ਪੇਕੇ ਮੰਨਦੇ ਪਿੱਛੇ, ਪੇਕੇ ਮੰਨਦੇ ਪਿੱਛੇ।
ਪੇਕੇ ਮੰਨਦੇ ਤੇ ਪੁੱਤ ਓਏ ਹੈ।
ਹਾਂਜੀ। ਹਾਂਜੀ। ਹਾਂਜੀ।
ਇਹ ਪੌਣ ਕਿਹਦੀ ਚੱਲ ਰਹੀ ਹੈ ਪੇਕਿਆਂ 'ਚ?
ਭਰਾ ਮੇਰੇ ਦੀ।
ਤੇਰੇ ਭਰਾ ਦੀ ਚੱਲ ਰਹੀ ਆ। ਕਹਿ ਕੀ ਕਹਿੰਦੀ ਆ?
ਉਹ ਮਾਈ ਖੇਡਦੀ ਏ ਕਲਰ ਮੈਦਾਨ, ਕਲਰਾਂ ਦੀ ਰਾਣੀ ਖੇਡਦੀ ਏ, ਖੇਡਦੀ ਏ ਕਲਰ ਮੈਦਾਨ, ਕਲਰਾਂ ਦੀ ਰਾਣੀ ਖੇਡਦੀ, ਮਾਈ ਖੇਡਦੀ ਏ ਕਲਰ ਮੈਦਾਨ, ਕਲਰਾਂ ਦੀ ਰਾਣੀ ਖੇਡਦੀ, ਖੇਡਦੀ ਏ ਕਲਰ ਮੈਦਾਨ, ਕਲਰਾਂ ਦੀ।
ਸੈੱਟ ਹੋ ਜੇ ਪੁੱਤ ਓਏ। ਕੀ ਖਵਾ ਕੇ ਜਾਏਗਾ?
ਜੋ ਕਹੋਗੇ ਬਾਬਾ ਜੀ।
ਤੂੰ ਬੋਲ ਪੁੱਤ ਓਏ।
ਬਰਫੀ।
ਬਰਫੀ, ਸੁੱਖ ਬਾਬੇ ਦੀ ਬਰਫੀ। ਚੱਲ ਪੁੱਤ ਓਏ।
ਉਹ ਤੜੇ ਤੜੇ ਕਲਰਾਂ ਤੇ ਥਾਨ ਮਨ ਵਹਾਵਾਂ, ਤੜੇ ਕਲਰਾਂ ਤੇ ਥਾਨ ਮਨ ਵਹਾਵਾਂ, ਆਪਣੇ ਕਚਹਿਰੀਆਂ ਦਾ ਪੋਹ ਕੇ ਭਾਵਾਂ, ਆਪਣੇ ਕਚਹਿਰੀਆਂ ਦਾ
ਥੱਲੇ ਪੈਰ ਮਾਰੋ ਪੁੱਤ ਓਏ, ਤੇ ਜੈ ਬਾਬੇ ਦੀ। ਅਦਲੇ ਮਾਰ ਪੁੱਤ ਓਏ,
ਜੈ ਜੈ ਬਾਬਾ।
ਚੱਕਦਰ ਕਰਾਓ ਪੁੱਤ ਓਏ ਇਹਨਾਂ ਤੋਂ, ਠੀਕ ਹੈ। ਮੂੰਹ ਤੇ ਹੱਥ ਫੇਰ ਪੁੱਤ ਓਏ, ਕਹਿ ਰਾਮ ਰਾਮ, ਫਿਰ ਫਿਰ ਕਹਿ ਰਾਮ ਰਾਮ,
ਰਾਮ ਰਾਮ। ਰਾਮ ਰਾਮ।
ਇੱਥੇ ਦੇਖਦਾ ਹੈਗਾ ਨਾ ਸੱਤ ਲਗਾਤਾਰ ਚੌਕੀ
ਇੱਕ ਵਾਰ ਹੋਰ ਪੁੱਤ ਓਏ। ਐਵੇਂ ਨਾ ਖੜੇ ਹੋ ਬਈ।
ਰਾਮ ਰਾਮ।
ਤੇ ਬੈਠ ਜਾ ਇੱਕ ਨਾ ਪਿੱਛੇ ਬੈਠੇ
ਜਿਹਨਾਂ ਨੇ ਲੰਗਰ ਨਹੀਂ ਛਕਿਆ ਲੰਗਰ ਛਕ ਲਓ ਬਈ, ਜਿਹਨਾਂ ਨੇ ਲੰਗਰ ਨਹੀਂ ਛਕਿਆ ਲੰਗਰ ਛਕ ਲਓ, ਜਿਹੜੇ ਬਾਅਦ ਚੋਂ ਆਏ ਨੇ।
ਇੱਕ ਸਾਈਡ ਦੇ ਦੇਣਾ ਹੈ।
ਦੇਖ ਪੁੱਤ ਓਏ, ਸਰੀਰ ਹੌਲਾ ਹੋ ਗਿਆ ਹੈ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
ਇੱਕ ਤਾਂ ਚੱਕਦਰ ਕਰਾਓ ਪੁੱਤ ਓਏ, ਇੱਕ ਭੋਗ ਭੋਤੀ ਦੇ ਦੋ, ਲੈ ਬੱਚੇ ਨੂੰ ਵੀ ਕਰੋ ਇੱਧਰ,
ਤੂੰ
ਹੋਰ ਹੀ ਕਰ ਲਓ।
ਅੱਗੇ।
ਹੈ ਕੋਈ ਗੱਲ ਨਹੀਂ, ਦੋ ਆ ਬਸ।
ਥੱਲੇ ਮਾਰ ਪੈਰ, ਥੱਲੇ ਪੈਰ ਮਾਰ ਪੁੱਤ ਓਏ,
ਅੱਛਾ, ਲੱਗ ਤੋਂ ਤੁਸੀਂ?
ਮੂੰਹ ਤੇ ਹੱਥ ਫੇਰ ਪੁੱਤ ਓਏ। ਇਹ ਸੁਸਤ ਜਿਹਾ ਰਹਿੰਦਾ ਹੈ, ਇਹ ਡਰ ਕੇ ਹੀ ਉੱਠਦਾ, ਡਰਦਾ, ਉਹੀ ਤਾਂ ਕਹਿ ਰਿਹਾ ਡਰਦਾ ਨਾ। ਹਾਂ ਠੀਕ ਹੈ। ਆ ਪੋਤੀ ਦਿਓ ਉਹਨਾਂ ਨੂੰ, ਚੱਕਦਰ ਕਰਾ ਦਿਓ, ਠੀਕ ਹੈ, ਫਾਇਦਾ ਹੋ ਜੂਗਾ, ਠੀਕ ਹੈ। ਸੱਤ ਭਰਨੇ ਨੇ ਚੌਂਕੀਆਂ ਬਾਈ, ਚੌਂਕੀਆਂ ਲਿਖੀ ਜਾਓ ਸਾਰਿਆਂ ਨਾਲੇ, ਜਿਹਨਾਂ ਦੇ ਪੁੱਛਾਂ ਨਿਕਲੇ ਚੌਂਕੀਆਂ ਭਰਨੇ ਸੱਤ ਸੱਤ।